ਪਿੱਛੇ ਪਾਣੀ ਬੜਾ ਆਇਆ ਹੁਣ।
ਧਰਮਕੋਟ ਪੱਤਣ ਦੇ ਆਲੇ ਦੁਆਲੇ ਤੱਕ ਪੂਰਾ ਪਾਣੀ ਭਰਿਆ ਤੇ ਜਦੋਂ ਪਾਣੀ ਆਇਆ ਸੀ, ਆ ਕੰਧਾਂ ਪੂਰੀਆਂ ਪਾਣੀ ਨਾਲ ਡੁੱਬ ਗਈਆਂ ਸੀ। ਸੋ ਇੰਨਾ ਇੰਨਾ ਪਾਣੀ ਚੜ ਗਿਆ ਸੀ ਇੱਕਦਮ ਹੀ। ਫਸਲ ਪੂਰੀ ਬਰਬਾਦ ਹੋ ਚੁੱਕੀ ਹੈ।
ਤੁਹਾਨੂੰ ਮੈਂ ਦੇ ਰਹੀ ਹਾਂ।
ਇਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ ਦੇ ਦੇਣੀ।
ਇਹਨਾਂ ਨੂੰ ਰਾਸ਼ਨ ਦਿਓ।
ਹਾਂ, ਰਾਸ਼ਨ ਆ ਗਿਆ ਭੈਣ ਜੀ, ਘਰੇ ਰਾਸ਼ਨ ਆਉਂਦਾ ਤੁਹਾਡੇ।
ਦੇ ਦਿਓ ਇਹਨਾਂ ਨੂੰ।
ਥੋੜਾ ਅੱਗੇ ਆ ਕੇ ਆਹ ਡੇਰੇ ਅਰੇ ਵੀ ਪਾਣੀ 'ਚ ਡੁੱਬੇ ਪੂਰੇ।
ਪਾਣੀ ਚੜਿਆ ਨਾ, ਮੇਰੇ ਉਹ ਲਾਗੇ ਮੇਰਾ ਭਤੀਜਾ ਹੀ ਆ, ਭਰਾ ਦਾ ਮੁੰਡਾ, ਉਹਨਾਂ ਦਾ ਉਹ ਡੇਰਾ ਵਾ। ਉਹਦੇ ਉਹਨੇ ਆ ਕੇ ਸਾਨੂੰ ਉਠਾਇਆ ਸੀ।
ਕਿਦਣ? ਜਿੱਦਾਂ ਪੰਜੀ ਛੱਬੀ ਦੀ ਰਾਤ ਨੂੰ ਪਾਣੀ ਚੜਿਆ?
ਹਾਂਜੀ ਹਾਂਜੀ, ਇੰਨਾ ਇੰਨਾ ਪਾਣੀ ਜਦੋਂ ਹੋਇਆ ਨਾ, ਮੈਂ ਮੰਜੀ ਤੋਂ ਉੱਠਿਆ, ਮੈਂ ਕਿਹਾ ਭੈਣ ਪਾਣੀ ਕਿੱਥੋਂ ਆ ਗਿਆ? ਮੈਂ ਲਾਗੇ ਮੇਰਾ ਚਾਚਾ ਲੰਬੜਦਾਰ ਪ੍ਰਧਾਨ ਆ, ਉਹ ਲੰਬੜਦਾਰਾਂ ਦਾ, ਤੇ ਉਹਨੂੰ ਮੈਂ ਠਾਲਿਆ, ਮੈਂ ਕਿਹਾ ਚਾਚਾ ਉੱਠ, ਪਾਣੀ ਬੜਾ ਆ ਗਿਆ। ਮੈਂ ਮੱਝਾਂ ਮੁੱਝਾਂ ਖੋਲਣ ਡਿਆ ਪਿਆ।
ਅੱਛਾ।
ਤੇ ਉਹ ਸਾਰਾ ਮੁੜ ਕੇ ਉਹ ਭੱਜ ਕੇ ਮੈਨੂੰ ਕਹਿੰਦਾ ਰਹਿਣ ਦੇ, ਸਮਾਨ ਨੂੰ ਅੱਗ ਲੱਗੀ ਭੈਣ ਦੀ, ਭੇਜਦਾ ਤੇ ਭੇਜਣ।
ਅੱਛਾ।
ਮੈਂ ਅੱਜ ਆ ਧੁੱਪ ਲੱਗੀ, ਇਹਦਾ ਰਜਾਈਆਂ ਰਜੂਈਆਂ ਸੁਕਾਉਣਾ।
ਇਹ ਪਾਣੀ ਕਦੀ ਚੜਿਆ ਨਹੀਂ ਹੁੰਦਾ ਇੱਥੇ?
ਨਹੀਂ, ਅਠਾਸੀ ਚ ਸਾਰੇ ਇੱਥੇ ਫਿਰ ਗਿਆ ਸੀ ਸਾਰੇ।
ਨਹੀਂ, ਪਹਿਲੋਂ ਅਠਾਸੀ ਦਾ ਫਿਰਿਆ ਵਾ।
ਹਾਂਜੀ, ਅਠਾਸੀ ਦਾ। ਮੈਂ ਬਾਅਦ ਚ ਪਾਣੀ ਆਉਂਦੇ ਰਹੇ ਨੇ, ਦਰਿਆ ਦੇ ਅੰਦਰ ਹੀ ਰਿਹਾ ਕੰਮ।
ਅੱਛਾ, ਸੈਂਤੀ ਸਾਲਾਂ ਬਾਅਦ ਪਾਣੀ ਚੜਿਆ।
ਇੱਥੋਂ ਦੀ ਇੱਥੋਂ ਦੀ ਜਦੋਂ ਚੜਨ ਲੱਗਾ ਸੀ ਨਾ ਸਰ, ਇੱਥੇ ਮੈਂ ਰੌਲਾ ਪਾਇਆ ਇਹਨਾਂ ਨੂੰ ਆ ਬੰਦਿਆਂ ਨੂੰ, ਮੈਂ ਕਿਹਾ ਪੁਰਾਣੇ ਸ਼ਹਿਰੀਓ ਇਸ ਤਰ੍ਹਾਂ ਇਸ ਤਰ੍ਹਾਂ ਹੋ ਇੱਥੇ ਆ ਬੋਰੀਆਂ ਫਿਰ ਆ ਵੇਖੋ ਤੋੜੇ ਭਰ ਭਰ ਕੇ ਇੱਥੇ ਲਾਏ ਫਿਰ।
ਹਾਂ, ਨਿਕਲ ਜੋ, ਨਿਕਲ ਜੋ। ਅੱਛਾ, ਤੁਸੀਂ ਆਪਣੇ ਵੱਲੋਂ ਯਤਨ ਕੀਤੇ ਪੂਰੇ?
ਹਾਂਜੀ, ਆ ਆ ਆ ਆ ਡੇਰਾ ਜੀ ਸਾਡਾ ਮੇਰਾ ਆ ਜਿਹੜਾ ਵੇਖੋ, ਅੰਦਰ ਜਾ ਕੇ ਤੂੜੀ ਵੇਖ ਸਕਦੇ ਹੋ, ਸਾਰੀ ਭਿੱਜ- ਸਾਰੀ
ਅੱਛਾ, ਆਹ ਤਾਂ ਪਾਣੀ ਫਿਰ ਗਿਆ ਹੋਣਾ ਪੂਰਾ ਇੱਥੇ।
ਇਹ ਵੇ
ਭਿੱਜ ਗਈ ਸਰ, ਖੁਰਲੀ ਦੇ ਉੱਤੋਂ ਦੀ ਪਾਣੀ ਗਿਆ ਜੀ ਵੇਖੋ।
ਹਾਂ ਹਾਂ
ਇਹ ਹਵੇਲੀ ਆ ਤੁਹਾਡੀ? ਹਵੇਲੀ ਆ?
ਹਾਂਜੀ, ਹਵੇਲੀ। ਉਹ ਵੇਖੋ ਮੈਂ ਰਜਾਈਆਂ ਰਜੂਈਆਂ ਸਾਰੇ ਲੀੜੇ ਸੁੱਕਣੇ ਪਾਏ ਜੀ।
ਹੂੰ।
ਆਹ ਕੀ ਕਰਨ ਲੱਗੇ ਬੰਦੇ?
ਆ ਸਾਰੇ ਤੁਸੀਂ ਬੰਨਣ ਡਏ ਜਿਹੜੇ ਬੰਨ ਟੁੱਟੇ ਨੀ ਗੇ।
ਅੱਛਾ ਅੱਛਾ ਅੱਛਾ।
ਅੱਛਾ, ਤੁਸੀਂ ਬੰਨਣ ਡੇ ਆ?
ਉਹ ਕਹਿੰਦੇ ਨਾ ਪਾਣੀ ਰੁਕੇ ਅਗਲੀਆਂ ਪੈਲੀਆਂ।
ਹਾਂਜੀ ਹਾਂਜੀ, ਜਾਲ ਪਾ ਪਾ ਕੇ ਨਾ।
ਅੱਛਾ ਅੱਛਾ।
ਹਾਂਜੀ, ਉਹ ਵੇਖੋ ਅਗਲੇ ਬੰਨੇ ਬਣਾ ਲਏ।
ਆਹ ਅੱਗੇ ਥੋੜਾ ਤੁਹਾਨੂੰ ਵਿਖਾਉਣਾ ਵਾ। ਇਹ ਤੁਸੀਂ ਬੰਨਣ ਦਾ ਕੰਮ ਚੱਲ ਰਿਹਾ ਵਾ, ਨੱਕੇ ਲਾ ਰਹੇ ਆ, ਡੱਕੇ ਲਾ ਰਹੇ, ਕਿਤੇ ਪਾਣੀ ਦੁਬਾਰਾ ਆ ਜਾਏ ਤੇ ਫਿਰ ਤਾਂ ਨਾ ਚੜ ਜੇ। ਸੋ ਆ ਕੇ ਵੇਖ ਸਕਦੇ ਨੇ, ਇੱਥੇ ਕੋਈ ਪ੍ਰਸ਼ਾਸਨ ਨਹੀਂ, ਪਿੰਡ ਦੇ ਲੋਕ ਆਪ ਹੀ ਇਕੱਠੇ ਹੋ ਕੇ ਤੇ ਤੁਸੀਂ ਨੂੰ ਬੰਨਣ ਦਾ ਕੰਮ ਕਰ ਰਹੇ ਆ। ਜਾਲੀ ਲਾ ਕੇ ਤੇ ਨਾਲ ਉਹਦੇ ਬੋਰੀਆਂ ਭਰ ਭਰ ਮਿੱਟੀ ਦੀਆਂ ਉਹ ਲਾ ਰਹੇ ਆ। ਸੋ ਧਰਮਕੋਟ ਪੱਤਣ ਦੇ ਬਹੁਤ ਮਾੜੇ ਹਾਲਾਤ।